ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਆਪਾਂ ਟੌਪਿਕ ਲੈ ਕੇ ਆਏ ਹਾਂ, ਪੌਂਚੇ ਬਾਜੂ ਵਰਕ ਦੀ ਟੌਪ ਵੀਡੀਓ ਲੈ ਕੇ ਆਏ ਜੀ। ਬਹੁਤ ਵਧੀਆ ਸਾਰੇ ਵਰਕ ਜੀ ਬਹੁਤ ਹੀ ਸੋਹਣੇ ਹੋਣਗੇ ਤੇ ਪੌਂਚੇ ਬਾਜੂ ਵਰਕ ਹੀ ਹੋਊਗਾ ਜੀ, ਕਿਸੇ ਪਿੱਕ ਤੇ ਹੋਊਗਾ ਜੀ, ਨਿੱਕ ਵੀ ਹੋਊਗਾ ਵਰਕ ਕੀਤਾ ਹੋਇਆ। ਜਿਵੇਂ ਕਿ ਤੁਸੀਂ ਸ਼ਰਟ, ਪ੍ਰਿੰਟ ਸ਼ਰਟ ਤੇ ਤੁਸੀਂ ਪੌਂਚੇ ਵਰਕ ਵੀ ਕਰਾ ਸਕਦੇ ਆ, ਜਿਵੇਂ ਤੁਸੀਂ ਪਲੇਨ ਸੂਟ ਤੇ ਵੀ ਪੌਂਚੇ ਵਰਕ ਬਾਜੂ ਵਰਕ ਵੀ ਕਰਾ ਸਕਦੇ। ਬਹੁਤ ਸੋਹਣੇ ਸਲੀਵਸ ਬਣੇ ਹੋਏ ਜੀ, ਦੇਖੋ ਪੌਂਚੇ ਬਾਜੂ ਵਰਕ ਜੀ ਬਹੁਤ ਸੋਹਣੇ ਬਣੇ ਹੋਏ ਆ। ਤੁਸੀਂ ਨਿੱਕ ਤੇ ਵੀ ਕਰਾ ਸਕਦੇ ਆ, ਤੁਸੀਂ ਪੌਂਚੇ ਬਾਜੂ ਤੇ ਵੀ ਕਰਾ ਸਕਦੇ ਆ। ਕਿਸੇ ਤਰ੍ਹਾਂ ਦਾ ਤੁਸੀਂ ਪ੍ਰਿੰਟ ਸੂਟ, ਜਿਵੇਂ ਪ੍ਰਿੰਟ ਸ਼ਰਟ ਆ ਗਈ ਜੀ, ਤੁਸੀਂ ਡਿਜ਼ਾਈਨ ਕਰ ਸਕਦੇ ਆ, ਸ਼ਰਟ ਨੂੰ ਡਿਜ਼ਾਈਨ ਦੇ ਸਕਦੇ ਆ ਜੀ ਤੇ ਪੌਂਚੇ ਵਰਕ ਕਰ ਸਕਦੇ ਆ ਜੀ। ਬਹੁਤ ਸੋਹਣੇ ਡਿਜ਼ਾਈਨ ਵਾਲੇ ਆਪਾਂ ਇਹ ਟੌਪ ਵੀਡੀਓ ਆਪਾਂ ਇਸ ਤੇ ਲੈ ਕੇ ਆਏ ਸੀ ਪੌਂਚੇ ਬਾਜੂ ਤੇ ਜੀ। ਕੁਛ ਕੁ ਆਪਾਂ ਨੂੰ ਡਿਜ਼ਾਈਨ ਨਿੱਕ ਵਾਲੇ ਵੀ ਮਿਲ ਗਏ ਤੇ ਆਪਾਂ ਨਿੱਕ ਵਾਲੇ ਵੀ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਤੇ। ਸਾਰੇ ਡਿਜ਼ਾਈਨ ਇਸ ਵੀਡੀਓ ਦੇ ਵਿੱਚ ਜੀ ਬਹੁਤ ਸੋਹਣੇ ਹੋਣਗੇ। ਤੇ ਕੁਛ ਕੁ ਜਿਵੇਂ ਘੇਰਾ ਵਰਕ ਜੀ, ਘੇਰਾ ਤੁਸੀਂ ਜਿਹਦੇ ਤੁਸੀਂ ਪੌਂਚੇ ਵਰਕ ਕਰਵਾਉਣੇ ਆ ਤਾਂ ਪੌਂਚੇ ਕਰਵਾ ਸਕਦੇ ਆ, ਤੁਸੀਂ ਸ਼ਰਟ ਤੇ ਵਰਕ ਕਰਵਾ ਸਕਦੇ ਆ, ਕਿਸੇ ਤਰ੍ਹਾਂ ਦਾ ਤੁਸੀਂ ਕਸਟਮਾਈਜ਼ ਕਰ ਸਕਦੇ ਆ, ਤੁਹਾਡੇ ਅਕੋਰਡਿੰਗ ਮੁਤਾਬਕ ਹੋਊਗਾ ਜੀ। ਕਿਸੇ ਤਰ੍ਹਾਂ ਤੁਸੀਂ ਕਸਟਮਾਈਜ਼ ਕਰਾ ਸਕਦੇ ਆ। ਜਿਵੇਂ ਪੌਂਚਾ ਵਰਕ ਹੋ ਗਿਆ ਜੀ, ਸ਼ਰਟ ਤੇ ਤੁਸੀਂ ਲੈਸ ਲਗਾ ਸਕਦੇ ਆ ਤਾਂ ਬਹੁਤ ਸੋਹਣਾ ਜੀ ਫਿਨਿਸ਼ਿੰਗ ਦੇ ਨਾਲ ਬਹੁਤ ਸੋਹਣਾ ਗ੍ਰੇਸ ਬਣਦੀ ਹੈ। ਜਿਵੇਂ ਸ਼ਰਟ ਤੇ ਤੁਸੀਂ ਲੈਸ ਲਗਾ ਸਕਦੇ ਆ, ਪੌਂਚੇ ਤੇ ਸਲੀਵਸ ਕਰ ਸਕਦੇ ਆ, ਬਹੁਤ ਸੋਹਣਾ ਵਰਕ ਕਰਕੇ ਰੈਡੀ ਹੁੰਦਾ। ਪਾਰਟੀ ਸੂਟ ਬਹੁਤ ਪਾਰਟੀ ਫੰਕਸ਼ਨ ਤੇ ਜੀ ਬਹੁਤ ਸੋਹਣਾ ਲੱਗਦਾ। ਜਿਵੇਂ ਅੱਜ ਕੱਲ੍ਹ ਲੈਸ ਚੱਲ ਰਹੀ ਹੈ, ਜਿਵੇਂ ਆਹ ਲੈਸ ਵੀ ਚੱਲ ਰਹੀ ਹੈ, ਦੂਸਰੀ ਲੈਸ ਵੀ ਹੁਣ ਆਹ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੇ ਆਹ ਅਗਲਾ ਸੂਟ ਜੀ ਵੀ ਬਹੁਤ ਸੋਹਣਾ ਬਣਿਆ ਹੋਇਆ, ਜਿਵੇਂ ਪੌਂਚੇ ਬਾਜੂ ਵਰਕ ਤੇ ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਬਣਦਾ ਜੀ, ਬਹੁਤ ਸੋਹਣਾ ਗ੍ਰੇਸ ਬਣਦੀ ਸੂਟ ਦੀ। ਤੁਸੀਂ ਕਿਸੇ ਤਰ੍ਹਾਂ ਦਾ ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ, ਜਿਵੇਂ ਸ਼ਰਟ ਪ੍ਰਿੰਟ ਵਾਲੀ ਹੋ ਗਈ, ਪਲੇਨ ਸੂਟ ਹੋ ਗਿਆ ਤੇ ਜਿਵੇਂ ਆਹ ਸੂਟ ਹੋ ਗਿਆ, ਜਿਵੇਂ ਨਿੱਕ ਤੇ ਥੋੜ੍ਹਾ ਜਿਹਾ ਲੋਕਟ ਜਾਂ ਥੋੜ੍ਹਾ ਸਾ ਵਰਕ ਕਰਾ ਸਕਦੇ ਹਾਂ। ਜਿਵੇਂ ਅੱਜ ਕੱਲ੍ਹ ਚੱਲਦੀ ਬੂਟੀ ਚੱਲਦੀ ਹੈ, ਨਿੱਕ ਤੇ ਸਲੀਵ ਚੱਲਦੀ ਹੈ, ਤੇ ਇਸ ਤਰ੍ਹਾਂ ਵੀ ਤੁਸੀਂ ਸ਼ਰਟ ਪਲੇਨ ਵੀ ਰੱਖ ਸਕਦੇ ਆ। ਜਿਵੇਂ ਅਸੀਂ ਆਹ ਪੌਂਚੇ ਵਰਕ ਇਕੱਲੇ ਇਕੱਲੇ ਅਸੀਂ ਬੋਟਮ ਲਾਏ ਹੋਏ ਆ ਜੀ। ਹਰ ਟੌਪਿਕ ਤੇ ਵੀਡੀਓ ਲੈ ਕੇ ਆਇਆ ਕਰਾਂਗੇ ਜੀ। ਤੁਸੀਂ ਇਕੱਲਾ ਸਿੰਪਲ ਕੱਟ ਵਰਕ ਵੀ ਕਰਾ ਸਕਦੇ, ਸ਼ਰਟ ਤੇ ਲੈਸ ਵਗੈਰਾ, ਜਿਵੇਂ ਹੁਣ ਆਹ ਡਿਜ਼ਾਈਨ ਦੇ ਬਹੁਤ ਟ੍ਰੈਂਡ ਆਏ ਸੀ ਜੀ ਤੇ ਆਹ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਕਿਸੇ ਤਰ੍ਹਾਂ ਤੁਸੀਂ ਕਸਟਮਾਈਜ਼ ਕਰਾ ਸਕਦੇ। ਇਹਦੇ ਨਾਲ ਜੀ ਜਿਹੜਾ ਰੈੱਡ ਜਿਹਾ, ਇਹਦੇ ਨਾਲ ਆਪਣੇ ਕੋਲੇ ਬੋਟਮ ਤੇ ਸਲੀਵਸ ਵੀ ਬਣੀ ਹੋਈ ਸੀ। ਜਿਵੇਂ ਆਹ ਪੈਚ ਵਰਕ ਵੀ ਲਗਾ ਸਕਦੇ ਆ ਤੇ ਤੁਸੀਂ ਇਸ ਤਰ੍ਹਾਂ ਵੀ ਉਹ ਕਰ ਸਕਦੇ ਆ ਜੀ। ਜੀ ਤੁਸੀਂ ਇਸ ਤਰ੍ਹਾਂ ਸਾਡੀਆਂ ਵੀਡੀਓ ਵੇਖ ਕੇ ਕਮੈਂਟ ਲਾਈਕ ਕਰਦੇ ਆ, ਸਾਨੂੰ ਮੈਸੇਜ ਕਰਦੇ ਆ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ, ਸਾਨੂੰ ਹੋਰ ਵੀਡੀਓ ਬਣਾਉਣ ਨੂੰ ਵੀ ਜੀਅ ਕਰਦਾ। ਤੁਸੀਂ ਤੁਹਾਡੇ ਪਿਆਰ ਸਦਕਾ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਜੀ।
ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ ਐਂ ਜੀ, ਐਂਡ ਤੱਕ ਵੀਡੀਓ ਜ਼ਰੂਰ ਵੇਖਿਆ ਕਰੋ। ਕੋਈ ਵੀ ਵੀਡੀਓ ਤੁਸੀਂ ਡਿਜ਼ਾਈਨ ਨਾ ਸਾਡਾ ਸਕਿੱਪ ਨਾ ਕਰਿਆ ਕਰੋ। ਕਈ ਵਾਰੀ ਡਿਜ਼ਾਈਨ ਇਸ ਤਰ੍ਹਾਂ ਦਾ ਹੁੰਦਾ ਹੈ, ਬਹੁਤ ਪਸੰਦ ਆਉਂਦਾ, ਆਪਾਂ ਸਕਿੱਪ ਕਰ ਦਿੰਦੇ ਹਾਂ। ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਵੇਖਿਆ।
ਬਹੁਤ
ਟਾਈਮ ਲੱਗਦਾ ਵੀਡੀਓ ਬਣਾਉਣ ਤੇ ਜੀ, ਘੰਟਾ ਡੇਢ ਘੰਟਾ ਸਾਡਾ ਵੇਸਟ ਹੋ ਜਾਂਦਾ, ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਜੀ ਵੀਡੀਓ ਤੇ ਵੇਸਟ ਹੋ ਜਾਂਦੇ ਆ। ਬਹੁਤ ਅਸੀਂ ਟਾਈਮ ਲੱਗਦਾ ਵੀਡੀਓ ਬਣਾਉਣ ਦਾ। ਤੁਸੀਂ ਐਂਡ ਤੱਕ ਜ਼ਰੂਰ ਵੇਖਿਆ ਕਰੋ ਵੀਡੀਓ ਜੀ। ਤੁਹਾਡੇ ਪਿਆਰ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ ਤੇ ਸਾਡਾ ਵੀ ਹੋਰ ਮਨ ਜੀ ਕਰਦਾ ਜੀ ਵੀ ਆਪਾਂ ਹੋਰ ਵੀਡੀਓ ਹੋਰ ਟੌਪਿਕ ਤੇ ਲੈ ਕੇ ਆਏ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਅਸੀਂ ਹੁਣ ਕਿਸੇ ਟੌਪਿਕ ਤੇ ਵੀਡੀਓ ਲੈ ਕੇ ਆਵੇ। ਹੁਣ ਅਸੀਂ ਭੈਣਾਂ ਨੂੰ ਚਾਕ ਪਸੰਦ ਹੁੰਦੇ, ਚਾਕ ਤੇ ਬਾਜੂ ਵਰਕ ਪਸੰਦ ਆਉਂਦਾ, ਕਿਸੇ ਭੈਣ ਨੂੰ ਕਿਸੇ ਤਰ੍ਹਾਂ ਦਾ ਪਸੰਦ ਆਉਂਦਾ। ਅੱਜ ਕੱਲ੍ਹ ਟਰੈਂਡ ਚੱਲ ਰਿਹਾ ਜਿਵੇਂ ਬਾਜੂ ਤੇ ਪੌਂਚੇ ਹੋ ਗਏ ਜੀ, ਇਸ ਤਰ੍ਹਾਂ ਜਿਵੇਂ ਟਰੈਂਡ ਚੱਲ ਰਿਹਾ, ਕੋਈ ਹਲਕਾ ਜਿਹਾ ਨਿੱਕ ਬਣਾ ਲਿਆ, ਇਸ ਤਰ੍ਹਾਂ ਟਰੈਂਡ ਦੇ ਵਿੱਚ ਚੱਲ ਰਿਹਾ। ਜਿਵੇਂ ਹੁਣ ਰੈੱਡ ਸੂਟ ਤੇ ਬਾਜੂ ਤੇ ਆਪਾਂ ਬਾਕੀ ਲੈਸ ਲਗਾ ਵਗੈਰਾ ਲਗਾ ਸਕਦੇ ਹਾਂ ਘੇਰੇ ਤੇ ਜੀ। ਸਿੰਪਲ ਸ਼ਰਟ ਸਿੰਪਲ ਹੁੰਦੀ ਆ, ਬਾਜੂ ਤੇ ਪੌਂਚੇ ਵਰਕ ਹੁੰਦੇ ਆ ਜੀ, ਤੇ ਆਪਾਂ ਲੈਸ ਲਗਾ ਸਕਦੇ ਹਾਂ ਪਲੇਨ ਸ਼ਰਟ ਤੇ, ਕਿਸੇ ਤਰ੍ਹਾਂ ਆਪਾਂ ਕਸਟਮਾਈਜ਼ ਕਰ ਸਕਦੇ ਹਾਂ ਜੀ। ਤੁਹਾਡੀਆਂ ਕਾਲਾਂ, ਮੈਸੇਜ ਆਉਂਦੇ, ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਜੀ ਵੀ ਸਾਡੀ ਵੀਡੀਓ ਸਭ ਭੈਣਾਂ ਨੇ ਵੇਖੀ, ਇੱਥੋਂ ਹੀ ਵੇਖੀ ਜਦੋਂ ਸਾਨੂੰ ਡਿਜ਼ਾਈਨ ਦੱਸਦੇ ਅਸੀਂ ਆਹ ਡਿਜ਼ਾਈਨ।
ਸਾਨੂੰ ਸਾਰੇ
ਕਲਾਇੰਟ ਸਾਡਾ ਤੁਹਾਨੂੰ ਬਹੁਤ ਪਿਆਰ ਦਿੰਦੇ ਆ ਜੀ। ਅਸੀਂ ਅਗਲੀ ਵੀਡੀਓ ਵੀ ਲੈ ਕੇ ਆਵਾਂਗੇ ਬਹੁਤ ਸੋਹਣੇ ਡਿਜ਼ਾਈਨਾਂ ਤੇ।
ਜੀ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਜੀ, ਵੀ ਹੋਰ ਵੀ ਕਿਸੇ ਤੱਕ ਪਹੁੰਚ ਸਕੇ। ਤੁਹਾਡਾ ਪਿਆਰ ਬਣਿਆ ਰਹੇ ਸਾਡੀ ਵੀਡੀਓ ਦੇ ਨਾਲ ਜੀ। ਬਹੁਤ ਬਹੁਤ thank you, ਧੰਨਵਾਦ।